ਜੀ ਗੜਦੀਵਾਲ ਦੇ ਏਰੀਆ ਦੇ ਵਿੱਚ ਇੱਕ ਲਵਦੀਪ ਸਿੰਘ ਉਰਫ ਸੰਨੀ ਨਾ ਦਾ ਸਮਗਲਰ ਹੈਗਾ काफी ਨਟੋਰੀਅਸ ਹੈਗਾ ਇੱਥੇ کافی ਲੋਕੀ ਉਹਦੇ ਤੱਕ ਪਰੇਸ਼ਾਨ ਸੀ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਹਾਲ ਕੀ ਘੜੀ ਬਹੁਤ ਪਿਛਲੇ 2 ਮਹੀਨਿਆਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ ਤੇ ਬਹੁਤ ਸਾਰੇ ਜੋ ਸਮਗਲਰਸ ਪੈਡਲਰਸ ਹੈ ਉਹਨਾਂ ਨੂੰ ਅੰਦਰ ਭੇਜਿਆ ਹੈ ਐਦਾਂ ਦੀ ਕੜੀ ਦੇ ਵਿੱਚ ਅਸੀਂ ਆਮੂਮਨ ਸਾਡੀ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਲੋਕਾਂ ਤੋਂ ਵੀ ਸਾਨੂੰ ਬਹੁਤ ਇਨਫੋਰਮੇਸ਼ਨ ਆਣ ਲੱਗੀ ਹੈ ਤੇ ਅਸੀਂ ਅੱਜ ਇੱਥੇ ਬਾਨੋਵਾਲ ਜਿਹੜਾ ਇਹ ਪਿੰਡ ਪੈਂਦਾ ਇੱਥੇ ਕੰਡੀ ਕਨਾਲ ਦੇ ਨੇੜੇ ਗੜਦੀਵਾਲ ਐਸਐਚਓ ਸਾਹਿਬ ਉਹਨਾਂ ਦੀ ਟੀਮ ਨੇ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਇਹ ਨਟੋਰੀਅਸ ਸਮਗਲਰ ਹੈਗਾ ਇਸ ਏਰੀਆ ਦਾ ਲਵਦੀਪ ਸਿੰਘ ਉਰਫ ਸੰਨੀ ਜਿਹਦੇ ਦੇ ਪਹਿਲਾਂ ਵੀ ਕਾਫੀ ਪਰਚੇ ਐਨਡੀਪੀਐਸ ਐ ਲੜਾਈ ਝਗੜੇ ਤੇ ਦਰਜ ਹੈ ਉਹ ਇੱਥੋਂ ਜਾ ਕੇ ਤੇ pharmaceutical drugs supply ਕਰਦਾ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਇਹ ਇੱਕ ਸੈਕਲੂਡਿਡ ਥਾਂ ਹੈ ਆਵਾਜ਼ ਆਈ ਵੀ ਬਹੁਤ ਘੱਟ ਹੈ ਇਹਨੂੰ ਵਰਤ ਕੇ ਇੱਥੋਂ ਸਪਲਾਈ ਕਰਦਾ ਸੀਗਾ ਇਹਨਾਂ ਨੇ ਜਦੋਂ ਇਹ ਗੱਡੀ ਪਛਾਣ ਲਈ ਬੰਦੇ ਨੂੰ ਪਛਾਣ ਕੇ ਰੋਕਣ ਦਾ ਇਸ਼ਾਰਾ ਕੀਤਾ ਉਹਨੇ ਆਪਣੀ ਗੱਡੀ ਬਜਾ ਲਈ ਤੇ ਗੱਡੀ ਉਹਦੀ ਪਿੱਛੇ ਜਾ ਕੇ ਪੇੜ ਦੇ ਵਿੱਚ ਵੱਜੀ ਉਤਰਦੇ ਸਾਰੀ ਉਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਜਵਾਬੀ ਫਾਇਰਿੰਗ ਦੇ ਵਿੱਚ ਸਾਡੀ ਪਾਰਟੀ ਨੇ ਪਹਿਲਾਂ ਹਵਾਈ ਫਾਇਰ ਕੀਤਾ ਬਟ ਉਹਨੇ ਫੇਰ ਇੱਕ ਹੋਰ ਫਾਇਰ ਕਰਤਾ ਜਿਸ ਕਰਕੇ ਇਹਨਾਂ ਨੇ ਉਹਦੇ ਜਦੋਂ ਸ਼ਾਰਟ ਕੀਤਾ ਇੱਕ ਫਾਇਰ ਆਰਮ ਇੰਜਰੀ ਹੋਈ ਹੈ ਉਹਦੇ ਪਾਉਂ ਦੇ ਵਿੱਚ ਲੱਗੀ ਹੈਗੀ ਹੀ ਹੈਸ ਬੀਨ ਟੇਕਨ ਟੂ ਦੀ ਸਿਵਲ ਹਸਪੀਟਲ ਦਸੂਆ ਸਾਡੀ ਪਾਰਟੀ ਲੈ ਗਈ ਹੈ ਉਹਨੂੰ ਮੈਡੀਕਲ ਕੇਅਰ ਦੇਣ ਵਾਸਤੇ ਇਹਦੀ ਸਰਚ ਐਂਡ ਉਹਦੇ ਪੋਜੀਸ਼ਨ ਦੇ ਵਿੱਚੋਂ ਇੱਕ 32 ਬੋਰ ਦਾ ਦੇਸੀ ਕੰਟਰੀ ਮਿਡ ਵੈਪਨ ਹੈਗਾ ਤੇ ਦੋ ਲਾਈਵ ਕਾਰਟ੍ਰਿਜਸ ਦੋ ਯੂਜ਼ਡ ਐਮਪਟੀ ਕਾਰਟ੍ਰਿਜਸ ਐਂਡ ਨਾਲ 10000 ਡਰਗ ਮਨੀ ਤੇ ਨੀਅਰ ਅਬਾਊਟ 600 ਕੇ ਅਰਾਊਂਡ ਇਨਟੌਕਸਿਕਨ ਟੈਬਲੇਟਸ ਸਾਨੂੰ ਬਰਾਮਦਗੀ ਹੋਈ ਇਹ ਕਾਫੀ achhi uplabdhi hai jo ki saadi jehdi yudh nashya viruddh hor saadi force bahut mehnat nal kam kar rahi hai te koi bhi nasha tashkar agar hoshiarpur jile punjab de vich kam karda hai te sakht to sakht unna khilaf kanooni karwai kiti jaogi ਸਰ ਆਮ ਲੋਕਾਂ ਨੂੰ ਵੀ ਤੁਸੀਂ ਕੀ ਅਪੀਲ ਕਰਦੇ ਆ ਕਿ ਜੇ ਇਦਾਂ ਦਾ ਕੋਈ ਉਹਨਾਂ ਦੇ ਏਰੀਏ ਦੇ ਵਿੱਚ ਆਉਂਦਾ ਆ ਤੇ ਕਿੱਦਾਂ ਉਹਨਾਂ ਨਾਲ ਸਿਹੜਾ ਸੰਪਰਕ ਕੀਤਾ ਜਾ ਸਕਦਾ ਦੇਖੋ ਜੀ ਸੇਫ ਪੰਜਾਬ ਹੈਲਪਲਾਈਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਉਹਦੇ ਤੇ ਸਾਨੂੰ ਬਹੁਤ ਸਾਰੀ ਟਿਪਸ ਆ ਰਹੀਆਂ ਉਹ ਟਿਪਸ ਵੀ ਸਾਨੂੰ ਬਹੁਤ ਕੰਮ ਆਂਦੀ ਆ ਅਸੀਂ ਕਾਫੀ ਐਫਆਈਆਰ ਦਰਜ ਕੀਤੀਆਂ ਰਿਕਵਰੀਜ਼ ਵੀ ਹੋਈਆਂ ਸਾਨੂੰ ਤੇ ਬੰਦੇ ਵੀ ਅਸੀਂ ਫੜ ਕੇ ਅੰਦਰ ਦਿੱਤੇ ਆ ਤੇ ਮੈਂ ਲੋਕਾਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਇਦਾਂ ਇਹ ਜਿਹੜੀ ਮੁਹਿੰਮ ਹੈ ਇਹ ਪੰਜਾਬ ਸਰਕਾਰ ਦੀ ਇਕੱਲੀ ਨਹੀਂ ਹੈਗੀ ਸਰਕਾਰ ਪੰਜਾਬ ਪੁਲਿਸ ਦੀ ਨਹੀਂ ਹੈਗੀ ਇਹ ਲੋਕਾਂ ਦੀ ਮੁਹਿੰਮ ਹੈ ਆਪਾਂ ਪੰਜਾਬ ਸਟੇਟ ਨੂੰ ਨਸ਼ਾ ਮੁਕਤ ਬਣਾਣਾ ਹੈ ਉਹਦੇ ਵਿੱਚ ਪਬਲਿਕ ਦਾ ਸਪੋਰਟ ਤੋਂ ਬਿਨਾ ਪੋਸੀਬਲ ਨਹੀਂ ਹੈਗਾ ਤੇ ਉਹ ਵੱਧ ਚੜ ਕੇ ਸਾਡਾ ਸਹਿਯੋਗ ਕਰਨ ਸਰਕਾਰ ਦਾ ਪੁਲਿਸ ਦਾ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਇਨਾਂ ਤੇ ਸਕੰਜਾ ਕਸਚਕੀਏ ਜਿਹੜੇ ਕਿ ਐਡਿਕਟਸ ਹੈਗੇ ਉਹਨਾਂ ਨੂੰ ਬਾਹਰ ਕਢ ਕੇ ਇਸ ਕੋਰਟ ਦੇ ਵਿੱਚੋਂ ਭਰਤੀ ਕਰਾਈਏ ਐਡਿਕ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਓਟ ਸੈਂਟਰਸ ਰੀ ਹੈਬ ਸੈਂਟਰਸ ਦੇ ਵਿੱਚ ਐਂਡ ਜਿਹੜੇ ਸਮਗਲਰਸ ਐਂਡ ਪੈਡਲਰਸ ਐ ਉਹਨਾਂ ਨੂੰ ਫੜ ਕੇ ਉਹਨਾਂ ਤੇ ਜੋ ਲੀਗਲ ਕਾਰਵਾਈ ਬਣਦੀ ਹੈ ਉਹਨਾਂ ਤੇ ਸਖਤ ਤੋਂ ਸਖਤ ਕੀ ਕੀਤਾ ਸਰ ਕੇ ਨੂੰ ਆਪਣੇ ਪੋਸਟ ਮੁਲਾਜ਼ਮ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸ ਤਰ੍ਹਾਂ ਨਹੀਂ ਉਹ ਬਚਾ ਰਹਿ ਗਿਆ ਜੀ ਬਟ ਇੱਕ ਗੱਡੀ ਸਾਡੀ ਜਿਹੜੀ ਸਰਕਾਰੀ ਹੈ ਉਹਦੇ ਵਿੱਚ ਇੱਕ ਰਾਉਂਡ ਵੱਜਿਆ ਹੈਗਾ ਬਟ ਫੋਰਚੂਨੇਟਲੀ ਸਾਡੇ ਕਿਸੇ ਮੁਲਾਜ਼ਮ ਦਾ ਐਡਾ ਨੁਕਸਾਨ ਨਹੀਂ ਹੋਇਆ ਠੀਕ ਧੰਨਵਾਦ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਇਤਨਾ ਵੇਤੋ ਇਤਨਾ ਵੇਤੋ ਬਾਹਰ ਵੀ ਕਰ ਰਿਹਾ ਸੀ ਉਹ ਭੱਜੀ ਰਿਹਾ ਜੀ ਕਿਸ ਤਰ੍ਹਾਂ ਹੋਇਆ ਕਿਸ ਤਰ੍ਹਾਂ ਗੱਲ